ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਝੋਟੀ ਆ ਔਸਰ ਆ ਗਈ ਤੇ ਇੱਕ ਬਾਈ ਕੋਲੇ ਵਹਿੜ ਆ ਤੋਕੜ। ਤੇ ਜਿਸ ਘਰ ਚੋਂ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਵੇ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਆਜੋ ਪੁੱਛ ਲੈਣੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਡਾਕਟਰ ਸਾਹਿਬ ਜੀ।
ਹੋਰ ਠੀਕ ਹੋ? ਵਧੀਆ।
ਹਾਂਜੀ ਹਾਂ, ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਗਗਨਦੀਪ ਸਿੰਘ ਜੀ, ਪਿੰਡ ਸੇਲਵਰਾ ਜੀ, ਜ਼ਿਲ੍ਹਾ ਬਠਿੰਡਾ ਜੀ।
ਹੂੰ, ਠੀਕ ਹੈ, ਠੀਕ ਹੈ ਬਾਈ। ਤਹਿਸੀਲ ਫੂਲ ਹੈ ਨਾ, ਨੇੜੇ ਪਿੰਡ ਬਾਈ?
ਹਾਂਜੀ ਹਾਂ, ਨੇੜੇ ਸਿਧਾਣਾ ਰਹਿ ਜਾਂਦੇ ਇਹਦੇ ਕੋਲੋਂ ਕੀ ਜੀ।
ਠੀਕ ਹੈ ਬਾਈ, ਮੋਬਾਈਲ ਨੰਬਰ ਬੋਲ।
ਸਤਾਨਵੇਂ ਅੱਠ ਉੱਨੀ ਜੀ ਇਕਿਆਸੀ ਜ਼ੀਰੋ ਚੁਰਾਸੀ ਜੀ।
ਹੂੰ, ਠੀਕ ਹੈ ਬਾਈ, ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਝੋਟੀ, ਬਾਈ ਜਿਹੜੀ ਕਿੰਨੀ ਕੁ ਉਮਰ ਹੈ ਜੀ?
ਇਹਦੀ ਡਾਕਟਰ ਦੋ ਸਾਲ ਦੀ ਉਮਰ ਹੈ।
ਦੋ ਸਾਲ ਦੀ।
ਹਾਂਜੀ।
ਠੀਕ ਬਾਈ।
ਨਾ ਭਰਾ ਹਜੇ ਹਜੇ ਤਾਂ ਬੋਲੀ ਵੀ ਨਹੀਂ ਜੀ ਇਹ।
ਠੀਕ ਆ ਬਾਈ, ਬੋਲੀ ਵੀ ਨਹੀਂ। ਠੀਕ ਆ ਬਾਈ, ਕਿੰਨਾ ਕੁ ਰਿਕਾਰਡ?
ਹਾਂਜੀ, ਉਹ ਆਪ ਇਹ ਐਮ ਉਨੱਤੀ ਦੀ ਕੱਟੀ ਹੈ ਜੀ।
ਐਮ ਉਨੱਤੀ ਦੀ ਹੈ। ਠੀਕ ਆ ਬਾਈ, ਕਿੰਨਾ ਰਿਕਾਰਡ ਆ ਮਾਂ ਦਾ?
ਹਾਂਜੀ, ਇਹਦਾ ਹੈਗਾ ਜੀ ਪੰਦਰਾਂ ਕਿਲੋ ਦਾ ਜੀ।
ਪੰਦਰਾਂ ਲੀਟਰ ਦਾ। ਫੇਸ ਬੜਾ ਚੰਗਾ, ਸਿੰਗ ਚੰਗਾ, ਨੇੜੋਂ ਹੀ ਮੋੜਿਆ ਵਾ ਬਾਈ, ਕਿਆ ਬਾਤ ਆ। ਕੁੰਡੀ ਆ ਨਾ ਪੂਰੀ।
ਹਾਂਜੀ ਹਾਂਜੀ ਡਾਕਟਰ ਸਾਹਿਬ।
ਹੂੰ, ਸ਼ੌਕੀਨ ਆ ਝੋਟੀ ਬਾਈ। ਝੋਟੀ ਕਿਵੇਂ ਆ ਬਾਈ?
ਹਾਂਜੀ ਚਾਰੇ ਜਮਾ ਕੋਈ ਫੋੜ ਛਾਂਟ ਨਹੀਂ।
ਠੀਕ ਆ, ਝੋਲੀ ਦਿਖਾ ਨੇ ਬਾਈ, ਪੁੜਾ ਪੁੜਾ ਬਹੁਤ ਚੰਗਾ ਝੋਟੀ ਦਾ ਬਾਈ ਦੇ ਝੋਟੀ ਆ, ਕੋਈ ਬਾਈ ਦਾ ਵਪਾਰ ਰੱਖਣਾ। ਕਿਆ ਬਾਤ ਆ, ਥਣ ਬਹੁਤ ਚੰਗਾ ਹਨਾ, ਝੋਲੀ ਇੱਕ ਨੰਬਰ ਆ।
ਹਾਂਜੀ ਹਾਂਜੀ ਡਾਕਟਰ।
ਖੋਲ ਦੇ ਬਾਈ, ਤੋੜ ਖੋਲ ਦੇ।
ਹਾਂਜੀ ਹਾਂਜੀ
ਬਰੀਕੀ ਚ ਫੁੱਲ ਆ, ਦੁੱਧ ਵਾਲੀ ਝੋਟੀ ਆ ਬਾਈ, ਚੰਗੀ ਆ, ਸ਼ੌਕੀਨ ਆ ਤੇ ਸਿੰਗਾਂ ਸੁੰਗਾਂ ਦੀ ਚੰਗੀ, ਪਿੱਛੇ ਤੋਂ ਚੌੜੀ ਚੂੜੀ ਚੰਗੀ ਆ। ਥੋੜੇ ਬਾਈ ਨੇ ਆ ਬਾਲ ਜੇ ਕਟਾ ਕੇ ਕਰਕੇ ਤਾਂ ਥੋੜੀ ਲਿੱਸੀ ਰਹਿੰਦੀ ਆ ਨਾ।
ਹਾਂਜੀ ਹਾਂ ਡਾਕਟਰ, ਵਾਲ ਬਾਹਲੇ ਸੀ ਡਾਕਟਰ, ਗਰਮੀ ਦਾ ਕਰਕੇ ਕਟਾਤੀ।
ਹੂੰ, ਝੋਟੀ ਚੰਗੀ ਆ ਲੈ। ਠੀਕ ਆ ਬਾਈ। ਹੂੰ, ਤੇ ਕੀ ਮੁੱਲ ਆ ਬਾਈ ਜਾਇਜ਼ ਦਾ?
ਇਹਦਾ ਚਾਲੀ ਹਜ਼ਾਰ ਕਰਤਾ ਡਾਕਟਰ, ਮਾਨ ਤਾਨ ਹੋ ਜੂਗਾ ਜੀ।
ਮਾਨਤਾਨ ਹੋ ਜੂ? ਠੀਕ ਹੈ ਜੀ, ਚਾਲੀ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਝੋਟੀ ਚੰਗੀ ਆ, ਬਰੀਕੀ ਜਾਂ ਚੰਗੇ ਸੀਮਣ ਦੀ ਆ, ਮਾਂ ਦਾ ਰਿਕਾਰਡ ਵੀ ਬਾਈ ਨੇ ਚੰਗਾ ਦੱਸਿਆ। ਥਣ ਝੋਲੀ ਚੰਗੀ ਆ, ਸਿੰਗ ਚੰਗਾ ਬਾਈ, ਤੇ ਪੁੜਾ ਪੜਾ ਦੇਖੋ ਪਿੱਛੇ ਤੋਂ, ਕਿਆ ਬਾਤ ਆ। ਹੂੰ, ਸੁਭਾਅ ਦੀ ਠੰਡੀ ਆ ਨਾ, ਕੋਈ ਭੱਜ ਨੱਠ ਨਹੀਂ ਕਰਦੀ, ਠੰਡੀ ਠੰਡੀ ਫੁੱਲ ਲੈ, ਪੂਛ ਚੱਕ ਕੇ ਖੜ ਗਈ ਕਰਮ ਵਾਲੀ।
ਹਾਂਜੀ, ਠੰਡੀ ਸੀਲ ਬਹੁਤ ਆ ਡਾਕਟਰ, ਜਿਵੇਂ ਮਰਜੀ ਹੱਥ ਭਲਾ ਮਾਰੀ ਚੱਲੇ।
ਲੈ ਝੋਲੀ ਦੁਬਾਰੇ ਫਿਰ ਚੈੱਕ ਕਰ ਲਓ। ਲੈ ਕਿਆ ਬਾਤ ਆ ਬਾਈ। ਅੱਗੇ ਵੀਰੇ ਸੂਆ ਸੂਈ ਵੀ ਆ,
ਇਹ ਡਾਕਟਰ ਦੂਜਾ ਸੂਆ ਸੂਈ ਵੀ ਆ, ਇਹਨੂੰ ਸੂਈ ਨੂੰ ਹੋ ਗਏ ਜੀ ਤਿੰਨ ਕੁ ਮਹੀਨੇ ਲਗਭਗ ਜੀ।
ਕਿੰਨਾ ਟਾਈਮ ਹੋ ਗਿਆ ਬਾਈ? ਤਿੰਨ ਮਹੀਨੇ। ਤੇ ਦੁੱਧ ਕਿੰਨਾ ਹੁਣ?
ਦੁੱਧ ਹੁਣ ਸੱਤ ਲੀਟਰ ਆ ਜੀ। ਇਹ ਨਾ ਮਟੈਟਸ ਹੋ ਗਈ ਸੀ, ਦੋ ਥਣਾਂ ਦੁੱਧ ਘਟ ਗਿਆ ਜੀ ਇਹਦਾ।
ਠੀਕ ਆ, ਤੇ
ਤੇ ਹੁਣ ਟੀਕਾ ਭਰਾਏ ਨੂੰ ਹੋ ਗਿਆ ਅੱਜ ਵੀਹ ਦਿਨ ਜੀ, ਅੱਟ ਦੇ ਗਈ ਜੀ।
ਅੱਟ ਦੇਗੀ।
ਅੱਟ ਦੀ ਵੀਡੀਓ ਵੀ ਹੈਗੀ ਆਪਣੇ ਕੋਲ ਜੀ।
ਓਕੇ ਬਾਈ, ਤੇ ਥਣ ਫਿਰ ਹੈਗੇ ਅੱਧੇ ਕਿ ਨਹੀਂ?
ਹਾਂਜੀ ਹਾਂਜੀ ਹਾਂ, ਉਹ ਥਣ ਤਾਂ ਬਰੋਬਰ ਹੀ ਆ, ਦੁੱਧ ਘੱਟ ਆ ਜੀ ਥੋੜਾ ਜਿਹਾ।
ਕਿੰਨਾ ਘੱਟ ਆ ਬਾਈ?
ਦੁੱਧ ਵਾਹਵਾ ਘੱਟ ਗਿਆ ਦੁੱਧ ਤਾਂ, ਧਾਰਾਂ ਆਉਂਦੀਆਂ ਜੀ।
ਠੀਕ ਆ ਬਾਈ, ਠੀਕ ਆ, ਧਾਰਾਂ ਹੀ ਆਉਂਦੀਆਂ। ਬਾਕੀ ਦੋਨੇ ਸਹੀ ਚੱਲਦੇ ਆ? ਵਧੀਆ।
ਹਾਂਜੀ ਹਾਂ, ਪੂਰੇ ਸਹੀ ਹੈ ਜੀ।
ਠੀਕ ਆ ਬਾਈ, ਤੇ ਦੁੱਧ ਕਿੰਨਾ ਦੱਸਿਆ ਜੀ ਬਾਈ ਨੇ?
ਦੁੱਧ ਹੈਗਾ ਜੀ ਸੱਤ ਅੱਠ ਲੀਟਰ ਜੀ।
ਸੱਤ ਅੱਠ ਲੀਟਰ। ਖੋਲ ਦੇ ਬਾਈ, ਤੋਰ ਦੇ। ਪਲੀ ਵੀ ਚੰਗੀ ਆ, ਕੱਦ ਵਾਲੀ ਆ ਬਾਈ, ਥਣ ਚੰਗੇ ਆ। ਜਿਹੜੀ ਗੱਲ ਸੀ ਬਾਈ ਨੇ ਕੋਈ ਚੱਕਰ ਨਹੀਂ ਦੱਸਤੀ। ਟੀਕਾ ਭਰਾਇਆ ਵਾ, ਅੱਟ ਦੀ ਬਾਈ ਕੋਲੇ ਵੀਡੀਓ ਹੈਗੀ ਆ, ਬਾਈ ਕਹਿੰਦਾ ਵੀਡੀਓ ਕੋਈ ਚੱਕਰ ਨਹੀਂ, ਆਪਾਂ ਭੇਜਦੇ ਆ, ਸੈਂਡ ਕਰਦੇ ਆ।
ਬਹੁਤ ਵੱਡੀ ਬੈੜ ਆ ਡਾਕਟਰ।
ਕੱਦ ਫੁੱਲ ਆ, ਫੁੱਲ ਬਰੀਡ ਆ, ਫੁੱਲ ਕੱਦ ਆ, ਤੇ ਮੁੱਲ ਵੀ ਬਾਈ ਨੇ ਜਮਾਂ ਜਾਇਜ਼ ਹੀ ਰੱਖਣਾ। ਇਹਦਾ ਕੀ ਮੁੱਲ ਆ ਬਾਈ?
ਇਹਦਾ ਮੁੱਲ ਡਾਕਟਰ ਅਠਾਰਾਂ ਹਜ਼ਾਰ ਰੁਪਏ ਜੀ।
ਅਠਾਰਾਂ ਹਜ਼ਾਰ, ਮਾਨਤਾਨ ਹੋ ਜੂ?
ਮਾਨਤਾਨ ਹੋ ਜਾਊਗਾ ਜੀ।
ਠੀਕ ਆ ਬਾਈ, ਅਠਾਰਾਂ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜਾਊਗਾ। ਵੈੜ ਚੰਗੀ ਆ, ਕੱਦ ਵਾਲੀ ਆ ਬਾਈ, ਤੇ ਕਿਸੇ ਵੀਰ ਨੂੰ ਦੋਨੇ ਨਗਾਂ ਚੋਂ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।